SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਹਰ ਰੋਜ਼ ਦੀ ਤਰ੍ਹਾਂ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Punjab ਦੀ ਗੱਲ ਕਰਦੇ ਹਾਂ ਜੀ। ਇਉਂ ਲੱਗਣ ਲੱਗ ਗਿਆ ਕਿ ਸ਼ਾਇਦ Punjab ਨੂੰ ਕਿਸੇ ਦੀ ਨਜ਼ਰ ਹੀ ਲੱਗ ਗਈ ਹੈ ਸੱਚੀ। ਹਾਲੇ ਇੱਕ ਦੁੱਖ ਜਿਹੜਾ ਉਹ ਘਟਦਾ ਨਹੀਂ ਹੈ ਕਿ ਦੂਸਰਾ ਵੱਡਾ ਦੁੱਖ ਸਾਹਮਣੇ ਆ ਜਾਂਦਾ ਹੈ। ਹਾਲੇ Rajvir Jawanda ਹੋਰਾਂ ਦੀ ਆਪਾਂ ਗੱਲ ਕਰ ਰਹੇ ਸੀ ਕਿ ਉਹਨਾਂ ਦਾ ਕੱਲ੍ਹ ਸੰਸਕਾਰ ਹੋਇਆ, ਨਾਲ ਦੀ ਨਾਲ ਇੱਕ ਹੋਰ ਦੁਖਦਾਇਕ ਖਬਰ ਆ ਗਈ ਕਿ ਜਿਹੜੇ ਅੰਤਰਰਾਸ਼ਟਰੀ ਬਾਡੀ ਬਿਲਡਰ ਵਰਿੰਦਰ ਘੁੰਮਣ, ਉਹਨਾਂ ਦੀ ਵੀ ਮੌਤ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਐਤਕੀ Punjab ਦੇ ਵਿੱਚ ਹੋਈ ਪਤਾ ਨਹੀਂ ਕੀ ਕੀ ਜਾਂਦਾ, ਕੁਦਰਤ ਇੰਨੀ ਕਹਿਰਵਾਨ ਕਿਉਂ ਆ। ਜਿਹੜੀ ਵੀ ਸ਼ਖਸੀਅਤ ਦੇ ਬਾਰੇ ਖਬਰ ਪੜ੍ਹਦੇ ਆ ਉਹਦੇ ਬਾਰੇ ਖਬਰ ਆਉਂਦੀ ਜੀ ਕਿ ਉਹ ਤਾਂ ਦੁਨੀਆ ਦੇ ਉੱਤੇ ਨਹੀਂ ਰਹੀ। ਵਰਿੰਦਰ ਘੁੰਮਣ Punjab ਦਾ ਨਹੀਂ ਸਗੋਂ ਦੁਨੀਆ ਦਾ ਮੰਨਿਆ ਪਰਮੰਨਿਆ ਬਾਡੀ ਬਿਲਡਰ ਸੀ ਤੇ ਉਹਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ। ਸ਼ਾਇਦ ਸਾਡੇ ਪਰਿਵਾਰਕ ਜੀਆਂ ਨੂੰ ਨਾ ਪਤਾ ਹੋਵੇ, ਸਲਮਾਨ ਖਾਨ ਦੀ ਫਿਲਮ ਰੇਸ 3 ਦੇ ਵਿੱਚ ਵੀ ਇਹਨਾਂ ਨੇ ਐਕਟਿੰਗ ਕੀਤੀ ਸੀ। ਕਈ Punjabi ਫਿਲਮਾਂ 'ਚ ਐਕਟਿੰਗ ਕੀਤੀ ਸੀ ਜਿਹਦੇ ਵਿੱਚ ਕਬੱਡੀ ਵੰਸ ਅਗੇਨ ਵੀ ਸੀ। ਕੁਝ ਬਾਲੀਵੁੱਡ ਦੇ ਨਾਲ ਨਾਲ ਇਹਨਾਂ ਨੇ ਹਾਲੀਵੁੱਡ ਦੀਆਂ ਫਿਲਮਾਂ 'ਚ ਵੀ ਕੰਮ ਕੀਤਾ ਸੀਗਾ। ਇਹ MA English ਸੀ ਤੇ ਇਹਨਾਂ ਨੇ ਛੋਟੀ ਉਮਰ ਦੇ ਵਿੱਚ ਹੀ ਬਾਡੀ ਬਿਲਡਿੰਗ ਦੇ ਵਿੱਚ ਨਾਂ ਕਮਾਉਣਾ ਸ਼ੁਰੂ ਕਰਤਾ। ਦਾਦਾ ਜੀ ਇਹਨਾਂ ਦੇ ਹਾਕੀ ਦੇ ਪਲੇਅਰ ਸੀ, ਪਿਤਾ ਜੀ ਇਹਨਾਂ ਦੇ ਕਬੱਡੀ ਦੇ ਪਲੇਅਰ ਸੀ। ਸੋ ਇਹ ਆਪ ਆ ਜਿਹੜੇ ਬਾਡੀ ਬਿਲਡਿੰਗ ਦੇ ਖੇਤਰ ਦੇ ਵਿੱਚ ਆਏ ਤੇ ਪਰ ਇਹਨਾਂ ਦਾ ਅੰਤ ਜਿਸ ਤਰੀਕੇ ਦੇ ਨਾਲ ਜਿਵੇਂ ਇਹਨਾਂ ਦੀ ਮੌਤ ਹੋਈ ਆ, ਉਹ ਡਾਕਟਰਾਂ ਦੀ ਗਲਤੀ ਦੇ ਨਾਲ ਹੋਈ ਮੰਨੀ ਜਾਂਦੀ ਆ। ਉਹਦਾ ਕਾਰਨ ਇਹ ਜੀ ਕਿ ਘਰੋਂ ਤਾਂ ਬੰਦਾ ਗਿਆ ਜੀ ਸਿਰਫ ਆਪਦੇ ਮਸਲ ਦਾ ਆਪਰੇਸ਼ਨ ਕਰਾਉਣ ਦੇ ਲਈ ਤੇ ਉਸ ਥਾਂ ਦੇ ਉੱਤੇ ਜਾ ਕੇ ਬੰਦੇ ਨੂੰ ਮੌਤ ਮਿਲਦੀ ਹੈ। ਤੇ ਇਹ ਤਾਂ ਬਹੁਤ ਛੋਟੀ ਸਰਜਰੀ ਸੀ, ਇਹ ਕੋਈ ਸਰਜਰੀ ਇੰਨੀ ਵੱਡੀ ਨਹੀਂ ਵੀ ਭਾਈ ਬੰਦੇ ਦੀ ਮੌਤ ਹੋ ਸਕਦੀ ਆ। ਇਹ ਡੌਲੇ ਦੇ ਵਿੱਚ ਮਸਲ ਦੀ ਸਮੱਸਿਆ ਸੀ ਤੇ ਇਹ ਕੱਲ੍ਹ ਹੀ amritsar ਦੇ ਫੋਰਟਿਸ ਹਸਪਤਾਲ ਦੇ ਵਿੱਚ ਗਏ ਸੀ ਤੇ ਉੱਥੇ ਇਹਨਾਂ ਦੇ ਨਾਲ ਇਹ ਕੁਝ ਵਾਪਰ ਗਿਆ। ਫਿਰ ਜਦੋਂ ਮੌਤ ਹੋਈ ਆ ਤੇ ਉੱਥੇ ਇਹਨਾਂ ਨੇ ਦੋਸਤਾਂ ਨੇ, ਸਾਥੀਆਂ ਨੇ ਰੌਲਾ ਵੀ ਪਾਇਆ, ਹੰਗਾਮਾ ਵੀ ਹੋਇਆ, ਕਿਉਂਕਿ ਉਹਨਾਂ ਨੇ ਦੋਸ਼ ਲਾਇਆ ਵੀ ਭਾਈ ਇਹ ਡਾਕਟਰਾਂ ਦੇ ਵੱਲੋਂ ਜਿਹੜਾ ਉਹ ਬੇਹੋਸ਼ੀ ਦਾ ਟੀਕਾ ਲਾਇਆ ਜਾਂਦਾ ਉਹਦੀ ਮਾਤਰਾ ਵਧਾ ਦਿੱਤੀ ਗਈ ਆ ਤੇ ਜਿਹਦੇ ਕਰਕੇ ਇਹਨਾਂ ਦੀ ਬਾਡੀ ਕਾਲੀ ਪੈ ਗਈ ਆ, ਬਿਲਕੁਲ ਇਹਨਾਂ ਦੇ ਚਿਹਰੇ ਦਾ ਰੰਗ ਬਦਲ ਗਿਆ। ਸੋ ਐਡਾ ਵੱਡਾ ਬੰਦਾ, ਹੱਟਾ ਕੱਟਾ 6 ਫੁੱਟ 2 ਇੰਚ ਦਾ ਬੰਦਾ, ਜਿਹਨੇ ਦੁਨੀਆ ਭਰ ਦੇ ਵਿੱਚ ਆਪਦੇ ਜੁੱਸੇ ਦੇ ਨਾਲ, ਆਪਣੇ ਦਰਸ਼ਨੀ ਸਰੀਰ ਦੇ ਨਾਲ ਨਾਂ ਬਣਾਇਆ ਤੇ ਉਹਦੀ ਇਸ ਤਰੀਕੇ ਦੇ ਨਾਲ ਮੌਤ ਹੋ ਜੇ ਤੇ ਇਹ ਬੰਦੇ ਨੂੰ ਗੱਲ ਹੀ ਨਹੀਂ ਹਜ਼ਮ ਹੁੰਦੀ ਗੀ, ਮੇਰੇ ਵਰਗਿਆਂ ਨੂੰ ਵੀ ਹੁੰਦੀ, ਪਰਿਵਾਰ ਨੂੰ ਤਾਂ ਕਿੱਥੇ ਹੋਣੀ ਆ। ਸੋ ਵਰਿੰਦਰ ਘੁੰਮਣ ਜਿਹੜਾ ਉਹਨੇ ਛੋਟੀ ਉਮਰ ਦੇ ਵਿੱਚ ਹੀ ਨਾ ਤੇ ਉਹਨੇ ਮਿਸਟਰ Punjab ਜਿੱਤ ਲਿਆ ਸੀ ਟਾਈਟਲ। ਫਿਰ ਉਹਦੇ ਪਿੱਛੇ ਮੁੜ ਕੇ ਨਹੀਂ ਦੇਖਿਆ, ਫਿਰ ਉਹਨੇ ਕੁਝ ਕੁ ਸਮੇਂ ਦੇ ਵਿੱਚ ਹੀ ਮਿਸਟਰ India ਬਣਿਆ, ਫਿਰ ਉਹਨੇ ਮਿਸਟਰ ਏਸ਼ੀਆ ਦਾ ਖਿਤਾਬ ਲੜਿਆ, ਉਹਦੇ ਵਿੱਚ ਦੂਜੇ ਨੰਬਰ ਦੇ ਉੱਤੇ ਰਿਹਾ। ਸੋ ਉਹਦੀ ਬਹੁਤ ਵੱਡੀ ਪਹੁੰਚ ਸੀਗੀ, ਬਹੁਤ ਵੱਡੀ ਸ਼ਖਸੀਅਤ ਸੀ ਉਹ। ਪਰ ਤੁਸੀਂ ਦੇਖੋ ਵੀ ਬੰਦੇ ਦਾ ਅੰਤ ਕਿਸ ਤਰੀਕੇ ਦੇ ਨਾਲ ਇਹ ਕਰ ਦਿੰਦੇ ਆ। ਆਹ ਦੋ ਹਸਪਤਾਲਾਂ ਦੇ ਉੱਤੇ, ਇੱਕੋ ਕੰਪਨੀ ਦੇ ਦੋ ਹਸਪਤਾਲਾਂ ਦੇ ਉੱਤੇ ਇਹ ਸਵਾਲ ਉੱਠੇ ਆ, ਕਿਉਂਕਿ ਤੁਸੀਂ ਦੇਖੋ ਵੀ ਇੱਧਰ Rajvir Jawanda, ਇਹ ਵੀ ਉਸੇ ਹਸਪਤਾਲ ਦੇ ਵਿੱਚ ਸੀ ਫੋਰਟਿਸ ਦੇ ਵਿੱਚ ਮੋਹਾਲੀ, ਤੇ ਵਰਿੰਦਰ ਘੁੰਮਣ ਜਿਹੜਾ ਇਹ ਵੀ ਫੋਰਟਿਸ ਹਸਪਤਾਲ ਦੇ ਵਿੱਚ ਸੀ amritsar. ਸੋ ਉਧਰ ਉਸ ਹੀਰੇ ਦੀ ਮੌਤ ਹੋਈ ਆ, ਇਧਰ ਇਸ ਹੀਰੇ ਦੀ ਮੌਤ ਹੋਈ ਆ। ਸੋ ਆਹ ਵੇਰਵਾ ਸਾਹਮਣੇ ਆਇਆ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਆ, ਉਦੋਂ 10 ਵਜੇ ਸਵੇਰ ਦੇ ਤੇ ਦੁਪਹਿਰੇ 3 ਵਜੇ ਦੇ ਕਰੀਬ ਅੱਜ ਸੰਸਕਾਰ ਹੋਣਾ ਜੀ jalandhar ਦੇ ਮਾਡਲ ਟਾਊਨ ਦੇ ਵਿੱਚ ਵਰਿੰਦਰ ਘੁੰਮਣ ਹੋਰਾਂ ਦਾ। ਸੋ ਜਿਹੜਾ ਆਹ ਪੂਰੇ ਦਾ ਪੂਰਾ ਵਰ੍ਹਾ ਬੜਾ ਮੰਦਭਾਗਾ ਰਿਹਾ। ਇਹਦੇ ਵਿੱਚ ਜਸਵਿੰਦਰ ਭੱਲਾ ਸਾਹਿਬ ਚਲੇ ਗਏ, ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਚਲੇ ਗਏ। ਫਿਰ ਤੁਸੀਂ ਗੱਲ ਕਰ ਲਓ ਗੁਰਮੀਤ ਮਾਨ ਦੀ, ਲੰਘੇ ਕੱਲ੍ਹ ਉਹਨਾਂ ਦੀ ਮੌਤ ਹੋਈ ਆ। ਤੇ ਗੁਰਮੀਤ ਮਾਨ ਤੇ ਪ੍ਰੀਤ ਪਾਇਲ ਦਾ ਨਾਂ ਜਿਹੜਾ ਉਹ ਦੁਗਾਣਾ ਗਾਇਕੀ ਦੇ ਵਿੱਚ ਬੜਾ ਵੱਡਾ ਰਿਹਾ। ਫਿਰ ਤੁਸੀਂ ਗੱਲ ਕਰ ਲਓ ਕਰਮਜੀਤ ਸਿੰਘ ਬੱਗਾ, ਇਹ ਅੰਤਰਰਾਸ਼ਟਰੀ ਅਲਗੋਜ਼ਾ ਵਾਦਕ, 4 ਦਿਨ ਪਹਿਲਾਂ ਇਹ ਦਿਲ ਦੇ ਦੌਰੇ ਨਾਲ ਤੁਰ ਗਏ ਆ। ਫਿਰ ਗੱਲ ਕਰ ਲਓ ਸੋਹਣ ਲਾਲ ਸੈਣੀ ਦੀ, ਇਹ Punjab ਦਾ ਇੱਕ ਭੇਟਾਂ ਗਾਉਣ ਵਾਲਾ ਸਰਗਰਮ ਗਾਇਕ ਸੀ, ਇਹਦੀ ਭੇਟ ਗਾਉਂਦਿਆਂ ਦੀ ਮੌਤ ਹੋ ਗਈ ਆ। ਸੋ ਇਸ ਤਰੀਕੇ ਦੀਆਂ ਬੜੀਆਂ ਮੰਦਭਾਗੀਆਂ ਖਬਰਾਂ ਆਈਆਂ ਜੀ।
ਜੀ ਬਿਲਕੁਲ, ਸੱਚੀ ਨਜ਼ਰ ਲੱਗ ਗਈ Punjab ਨੂੰ ਟਹਿਣਾ ਸਾਹਿਬ। ਖੈਰ, ਉਧਰ ਹਜ਼ਾਰਾਂ ਹੀ ਲੋਕਾਂ ਨੇ ਰਾਜਵੀਰ ਜਵੰਦਾ ਨੂੰ ਸੇਜਲ ਅੱਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਉਹ Punjab ਦਾ ਮਾਣਮੱਤਾ ਗਾਇਕ ਸੀ, ਉਹਨੂੰ ਵਿਦਾਇਗੀ ਦੇਣ ਦੇ ਲਈ ਕੱਲ੍ਹ ਲੋਕਾਂ ਦਾ ਹੜ੍ਹ ਆ ਗਿਆ। ਅਸਲ ਦੇ ਵਿੱਚ ਪੋਨਾ ਪਿੰਡ, ਜਿਹਦੇ ਬਾਰੇ ਲੋਕਾਂ ਨੂੰ ਘੱਟ ਜਾਣਕਾਰੀ ਸੀ, ਅੱਜ ਦੁਨੀਆ ਭਰ ਦੇ ਵਿੱਚ ਪੋਨਾ ਪਿੰਡ ਦੇ ਬਾਰੇ ਲੋਕ ਜਾਣਦੇ ਆ। ਪੋਨਾ ਪਿੰਡ ਦੇ ਵਿੱਚ ਆਪਾਂ ਜਾਣਦੇ ਆ ਕਿ ਉਹਨਾਂ ਦਾ ਸੰਸਕਾਰ ਹੋਇਆ। ਜਿਹੜੀ ਥਾਂ ਦੇ ਉੱਤੇ ਉਹਨਾਂ ਨੇ ਪਹਿਲੀ ਵਾਰੀ ਗਾਇਆ ਸੀ, ਉਸੇ ਥਾਂ ਦੇ ਉੱਤੇ ਸੰਸਕਾਰ ਹੋਇਆ। ਜਿਹੜੀ ਥਾਂ ਦੇ ਉੱਤੇ ਪਹਿਲੀ ਵਾਰ ਉਹਨਾਂ ਨੇ ਗਾ ਕੇ ਆਪਦਾ ਤੇ ਪੈਰ ਧਰਾਵਾ ਕੀਤਾ ਗਾਇਕੀ ਦੇ ਵਿੱਚ, ਉਸੇ ਥਾਂ ਦੇ ਉੱਤੇ ਉਹਨਾਂ ਦੀ ਸੰਸਕਾਰ ਕੀਤਾ ਗਿਆ। ਤੇ ਪੂਰਾ Punjab ਹੀ ਰੋਇਆ ਕੱਲ੍ਹ। ਅਸਲ ਦੇ ਵਿੱਚ Punjab ਦੇ ਮੁੱਖ ਮੰਤਰੀ, Punjab ਦੇ ਸਾਰੇ ਗਾਇਕ, Punjab ਦੇ ਕੋਨੇ-ਕੋਨੇ ਦੇ ਵਿੱਚੋਂ ਪ੍ਰਸ਼ੰਸਕ, ਰਿਸ਼ਤੇਦਾਰ, ਸਕੇ ਸੰਬੰਧੀ, ਪਰਿਵਾਰਕ ਮੈਂਬਰ ਸਾਰੇ ਸੀਗੇ। ਸੋ ਸਾਰਿਆਂ ਦੀਆਂ ਅੱਖਾਂ ਇੰਨੀਆਂ ਚੋਂਦੀਆਂ ਸੀ ਵੀ ਉਹਦੇ ਲਈ ਸ਼ਬਦ ਪਾਉਣੇ ਪੈ ਜਾਂਦੇ ਵੀ ਕਿਹੜਾ ਸ਼ਬਦ ਵਰਤ ਕੇ ਵੀ ਯਾਰ ਮਨ ਦੇ ਉੱਤੇ ਕੀ ਬੀਤੀ ਹੋਊਗੀ। ਸੋ ਤੁਸੀਂ ਦੇਖੋ ਜੀ, ਪਰਿਵਾਰ ਦੇ ਲਈ ਇਸ ਤੋਂ ਵੱਡੀ ਦੁੱਖ ਦੀ ਗੱਲ ਕਿਹੜੀ ਹੋ ਸਕਦੀ ਹੈ, ਘੜੀ ਕਿਹੜੀ ਹੋ ਸਕਦੀ ਆ ਕਿ ਉਹ ਪਰਿਵਾਰ ਆ ਜਿਹੜਾ ਉਹਦੇ ਵਿੱਚ ਦਾਦੀ ਵੀ ਹੈ, ਮਾਂ ਵੀ ਹੈ, ਘਰਵਾਲੀ ਵੀ ਹੈ, ਬੱਚੀ ਵੀ ਹੈ, ਮਰਦ ਕੋਈ ਨਹੀਂ ਗਾ ਹੁਣ। ਜੇ ਮਰਦ ਹੈ ਤਾਂ ਇੱਕ ਛੋਟਾ ਜਿਹਾ ਬੱਚਾ। ਸੋ ਆਹ ਜਿਹੜੀ ਬਹੁਤ ਦੁਖਦਾਈ ਖਬਰ ਆ। ਸੋ ਮੈਂ ਕੱਲ੍ਹ ਇਹ ਖਬਰਾਂ ਨੂੰ ਪੜ੍ਹ ਕੇ ਨਾ ਬੜਾ ਬੜਾ ਸੁੰਨ ਹੋ ਜਾਂਦਾ ਸੀਗਾ ਵੀ ਆਹ ਕੀ ਤੋਂ ਕੀ ਬਣੀ ਜਾਂਦਾ। ਪਰ ਰਾਜਵੀਰ ਜਵੰਦਾ ਨੂੰ ਬਹੁਤ ਲੋਕਾਂ ਨੇ ਪਿਆਰ ਕੀਤਾ। ਰਾਜਵੀਰ ਜਵੰਦਾ ਦੇ ਲਈ ਨਾ ਮੈਂ ਰੇਸ਼ਮ ਅਨਮੋਲ ਦਾ ਇੱਕ ਬਿਆਨ ਪੜ੍ਹਿਆ ਤੇ ਮੈਨੂੰ ਬੜੀ ਤਸੱਲੀ ਹੋਈ ਜੀ ਉਹ ਬਿਆਨ ਪੜ੍ਹ ਕੇ। ਉਹਨੇ ਇਹ ਗੱਲ ਕਹੀ ਹੈ, ਕਹਿੰਦੇ ਜੀ ਰਾਜਵੀਰ ਜਵੰਦਾ ਦੇ 52 ਪ੍ਰੋਗਰਾਮ ਬੁੱਕ ਸੀਗੇ ਤੇ ਅਸੀਂ ਉਹਦੇ ਉਹ ਪ੍ਰੋਗਰਾਮ ਲਾ ਕੇ ਤੇ ਜਿਹੜਾ ਪੈਸਾ ਹੋਊਗਾ ਉਹ ਪਰਿਵਾਰ ਦੇ ਮੈਂਬਰਾਂ ਨੂੰ ਦੇ ਦਿਆਂਗੇ ਲਿਆ ਕੇ, ਉਹਨਾਂ ਦੀ ਆਰਥਿਕ ਮਦਦ ਹੋ ਜਾਊਗੀ। ਜਿਨ੍ਹਾਂ ਦੇ ਵਿਆਹ ਦੇ ਵਿੱਚ ਉਹਨੇ ਗਾਉਣਾ ਸੀਗਾ ਉਹਨਾਂ ਦੀ ਵੀ ਮਦਦ ਹੋ ਜਾਊਗੀ ਵੀ ਭਾਈ ਉਹਨਾਂ ਦਾ ਪ੍ਰੋਗਰਾਮ ਲੱਗ ਜਾਊਗਾ। ਅਸੀਂ ਸਾਰੇ ਕਲਾਕਾਰ ਮਿਲ ਕੇ ਜਿਹਦੇ ਕੋਲੇ ਜਿਹੜਾ ਵੀ ਦਿਨ ਫ੍ਰੀ ਹੋਇਆ ਕਰੂਗਾ ਤੇ ਅਸੀਂ ਉਹ 52 ਪ੍ਰੋਗਰਾਮ ਲਾ ਕੇ ਜਿਹੜੇ ਪੈਸੇ ਹੋਣਗੇ ਤੇ ਉਹ ਅਸੀਂ ਸਾਰੇ ਦੇ ਸਾਰੇ ਪਰਿਵਾਰ ਨੂੰ ਸੌਂਪ ਦਿਆਂਗੇ।
ਜੀ, ਇੱਕ ਚੰਗਾ ਫੈਸਲਾ ਹੈ, ਤਸੱਲੀ ਵਾਲੀ ਗੱਲ ਹੈ ਟਹਿਣਾ ਸਾਹਿਬ। ਖੈਰ, ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ Punjab ਸਰਕਾਰ ਦੀ। Punjab ਸਰਕਾਰ ਦੀ ਕੈਬਨਿਟ ਮੀਟਿੰਗ ਹੋਣ ਜਾ ਰਹੀ ਹੈ ਜੀ 13 ਤਰੀਕ ਨੂੰ।
ਹਾਂ ਬਿਲਕੁਲ ਜੀ ਬਿਲਕੁਲ, Punjab ਸਰਕਾਰ ਦੀ ਕੈਬਨਿਟ ਮੀਟਿੰਗ ਹੈ ਜਿਹੜੀ ਉਹ 13 ਤਰੀਕ ਨੂੰ ਹੋਣ ਜਾ ਰਹੀ ਹੈ ਤੇ ਉਹਦੇ ਵਿੱਚ ਸ਼ਾਇਦ ਹੜ੍ਹਾਂ ਦੇ ਬਾਬਤ ਤੇ ਕੁਝ ਕੁ ਹੋਰ ਮਹੱਤਵਪੂਰਨ ਫੈਸਲਿਆਂ ਦੇ ਉੱਤੇ ਚਰਚਾ ਹੋਊਗੀ। ਤੇ ਕਹਿੰਦੇ ਆ ਵੀ ਇਹਦੇ ਵਿੱਚ ਤਰਨ ਤਾਰਨ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਤੇ ਕੀ ਕੀ ਕੁਝ ਹੋਰ ਫੈਸਲੇ ਲੈਣੇ ਚਾਹੀਦੇ ਆ, ਤੇ ਇਹਦੇ ਬਾਰੇ ਵੀ ਸ਼ਾਇਦ ਚਰਚਾ ਹੋਵੇ। ਵੈਸੇ Punjab ਦੇ ਵਿੱਚ ਜੀ ਇਸ ਵੇਲੇ ਖਾਸ ਕਰਕੇ ਤਰਨ ਤਾਰਨ ਇਲਾਕੇ ਦੇ ਵਿੱਚ ਇਸ ਵੇਲੇ ਚੋਣ ਜ਼ਾਬਤਾ ਲੱਗਾ ਹੋਇਆ। ਸੋ ਵੇਖਦੇ ਭਾਈ ਕੀ ਬਣਦਾ। ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਲਈ ਸਾਰੀਆਂ ਸਿਆਸੀ ਪਾਰਟੀਆਂ ਦੀ ਪੂਰੀ ਪੂਰੀ ਤਿਆਰੀ ਵੀ ਹੈਗੀ ਆ। ਪਰ ਗੱਲ ਇਹ ਜੀ ਕਿ ਹੁਣ 13 ਤਰੀਕ ਦੀ ਮੀਟਿੰਗ ਜਿਹੜੀ ਹੋਣੀ ਆ Punjab ਕੈਬਨਿਟ ਦੀ ਮੀਟਿੰਗ, ਇਹਦੇ ਵਿੱਚ ਕੀ ਕੀ ਮਹੱਤਵਪੂਰਨ ਫੈਸਲੇ ਹੁੰਦੇ ਆ ਇਹ ਹੁਣ ਸਮਾਂ ਦੱਸੂਗਾ ਜੀ।
ਜੀ ਟਹਿਣਾ ਸਾਹਿਬ, ਹਰਮੀਤ ਸਿੰਘ ਪਠਾਨ ਮਾਜਰਾ ਇੱਕ ਵਾਰ ਫਿਰ ਤੋਂ ਨਾਲ ਸੁਰਖੀਆਂ ਦੇ ਵਿੱਚ ਹੈ ਜੀ। ਕਹਿੰਦੇ ਬੜਾ ਵੱਡਾ ਝਟਕਾ ਲੱਗਿਆ ਜੀ, ਉਹਨਾਂ ਨੂੰ ਅਗਾਊਂ ਜ਼ਮਾਨਤ ਨਹੀਂ ਮਿਲੀ।
ਹਾਂ ਬਿਲਕੁਲ ਜੀ, ਇਸ ਕਰਕੇ ਝਟਕਾ ਲੱਗਾ ਜੀ, ਅਗਾਊਂ ਜ਼ਮਾਨਤ ਨਹੀਂ ਮਿਲੀ ਤੇ ਅਗਾਊਂ ਜ਼ਮਾਨਤ ਦੇ ਲਈ ਉਹਨਾਂ ਨੇ ਪੂਰਾ ਜ਼ੋਰ ਲਾਇਆ ਤੇ ਪਰ ਇਹ ਜ਼ਮਾਨਤ ਝੋਲੀ ਦੇ ਵਿੱਚ ਨਹੀਂ ਪਈ। ਇਹਨਾਂ ਦੇ ਉੱਤੇ ਆਪਾਂ ਜਾਣਦੇ ਕਿ ਪਹਿਲੀ ਘਰਵਾਲੀ ਨੇ ਹੀ ਜਬਰ ਜਨਾਹ ਦੇ ਦੋਸ਼ ਲਾਏ ਹੋਏ ਆ ਤੇ ਇਹ ਇਸ ਵੇਲੇ ਅੰਡਰਗਰਾਉਂਡ ਆ। ਇਹਨਾਂ ਦੇ ਉੱਤੇ 376 ਦਾ ਤੇ ਹੋਰ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ, ਇਸ ਕਰਕੇ ਇਹ ਅੰਡਰਗਰਾਉਂਡ ਆ। ਤੇ ਅਗਲੀ ਜਾਣਕਾਰੀ ਇਹ ਆ ਮਹੱਤਵਪੂਰਨ ਵੀ ਇਹਨਾਂ ਨੂੰ ਹਾਲੇ ਹੋਰ ਅੰਡਰਗਰਾਉਂਡ ਰਹਿਣਾ ਪੈਣਾ। ਇਹਦਾ ਮਤਲਬ ਇਹ ਨਿਕਲਿਆ ਜੀ, ਇਹਨਾਂ ਨੂੰ ਹਾਲੇ ਬਾਹਰ ਆਉਣ ਦਾ ਮੌਕਾ ਨਹੀਂ ਮਿਲਣਾ, ਹਾਲੇ ਇਹ ਹੋਰ ਅੰਡਰਗਰਾਉਂਡ ਰਹਿਣਗੇ, ਕਿਉਂਕਿ ਪਟਿਆਲੇ ਦੀ ਅਦਾਲਤ ਨੇ ਇਹਨਾਂ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਰੱਦ ਕਰਤੀ ਆ। ਹੁਣ ਇਹਨਾਂ ਦੇ ਕੋਲੇ ਹਾਈ ਕੋਰਟ ਜਾਣ ਦਾ ਪ੍ਰਬੰਧ ਹੈਗਾ। ਹੁਣ ਹਾਈ ਕੋਰਟ ਦੇ ਵਿੱਚ ਜੇ ਮੰਨ ਲਓ 2, 4, 5 ਦਿਨਾਂ ਬਾਅਦ ਵੀ ਐਪਲੀਕੇਸ਼ਨ ਲਾਉਣ, ਇਹ ਤਾਂ ਹੈ ਨਹੀਂ ਵੀ ਹਫ਼ਤੇ ਦੇ ਵਿੱਚ ਨਤੀਜਾ ਆ ਜਾਣਾ, ਉੱਥੇ ਵੀ ਕਈ ਮਹੀਨੇ ਲੱਗ ਜਾਣੇ ਆ। ਮਤਲਬ ਇਹ ਵੀ ਜਾਂ ਤਾਂ ਇਹ ਸਰੈਂਡਰ ਕਰਨਗੇ ਤੇ ਜਾਂ ਫਿਰ ਇਹ ਵੇਟ ਕਰਨਗੇ, ਦੋਵਾਂ ਦੇ ਵਿੱਚੋਂ ਇੱਕ ਗੱਲ ਆ। ਜਾਂ ਜਿੱਥੇ ਵੀ ਇਹ ਲੁਕੇ ਆ ਇਹ ਉੱਥੇ ਲੁੱਕ ਕੇ ਬੈਠੇ ਰਹਿਣਗੇ, ਜਾਂ ਫਿਰ ਇਹ ਗੱਲ ਹੈਗੀ ਆ। ਸੋ ਵੇਖਦੇ ਕੀ ਬਣਦਾ। ਪਰ ਪਠਾਨ ਮਾਜਰਾ ਦੀ ਕੱਲ੍ਹ ਉਮੀਦ ਦੇ ਉੱਤੇ ਸੱਟ ਵੱਜ ਗਈ ਆ। ਪਠਾਨ ਮਾਜਰਾ ਨੂੰ ਇਸ ਗੱਲ ਦੀ ਆਸ ਸੀ ਹਰਮੀਤ ਸਿੰਘ ਹੋਰਾਂ ਨੂੰ ਕਿ ਮੈਨੂੰ ਭਾਈ ਜ਼ਮਾਨਤ ਮਿਲ ਜਾਣੀ ਆ, ਪਰ ਇਹ ਜ਼ਮਾਨਤ ਮਿਲੀ ਨਹੀਂ ਇਹਨਾਂ ਨੂੰ, ਕਿਉਂਕਿ ਦੂਜੀ ਧਿਰ ਦੇ ਵਕੀਲਾਂ ਨੇ ਇਹ ਗੱਲ ਕਹੀ ਆ ਕਿ ਇਹ ਦੇਖੋ ਜੀ ਅੰਡਰਗਰਾਉਂਡ ਚੱਲ ਰਹੇ ਆ, ਭੱਜੇ ਹੋਏ ਆ, ਭਗੌੜੇ ਆ ਇਸ ਵੇਲੇ, ਤੇ ਜੇ ਇਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤਾਂ ਬਾਹਰ ਆ ਕੇ ਇਹ ਖੁੱਲ੍ਹੇਆਮ ਵਿਚਰ ਕੇ ਤੇ ਇਸ ਕੇਸ ਦੇ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦੇ ਆ।
ਜੀ ਟਹਿਣਾ ਸਾਹਿਬ, ਉੱਤਰ Punjab ਦੇ ਵਿੱਚ ਜਿਹੜੇ ਠੇਕਾ ਆਧਾਰਿਤ ਮੁਲਾਜ਼ਮ ਨੇ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਵੀ ਬੜਾ ਰੌਲਾ ਰਹਿੰਦਾ ਹੈ ਔਰ ਹੁਣ ਕਹਿੰਦੇ ਠੇਕੇ ਆਧਾਰਿਤ ਮੁਲਾਜ਼ਮਾਂ ਨੇ ਸਰਕਾਰੀ ਰੈਲੀਆਂ 'ਚ ਬੱਸਾਂ ਨਾ ਲਿਜਾਣ ਬਾਰੇ ਕਹਿ ਦਿੱਤਾ ਜੀ।
ਤੇ ਵਧੀਆ ਗੱਲ ਕੀਤੀ ਜੀ ਉਹਨਾਂ ਨੇ ਸਿਆਣੀ ਗੱਲ ਕੀਤੀ ਆ ਵੀ ਭਾਈ ਅਸੀਂ ਬੱਸਾਂ ਲਿਜਾਇਆ ਹੀ ਨਹੀਂ ਕਰਨੀਆਂ। ਉਹਨਾਂ ਨੇ ਦੋ ਟੁੱਕ ਕੇ ਗੱਲ ਕਹੀ ਆ, ਕਹਿੰਦੇ ਵੀ ਦੇਖੋ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ, ਮੰਤਰੀ ਸਾਹਿਬ ਸਾਨੂੰ ਮਿਲਣ ਦਾ ਮੌਕਾ ਨਹੀਂ ਦਿੰਦੇ, ਕੋਈ ਸਾਡੀ ਗੱਲ ਦੇ ਉੱਤੇ ਗੌਰ ਨਹੀਂ ਕੀਤੀ ਜਾਂਦੀ ਤੇ ਅਸੀਂ ਓਵਰ ਉਹ ਗੱਲਾਂ ਕਿਉਂ ਕਰੀਏ ਜਿਹੜੀਆਂ ਗੱਲਾਂ ਸਾਡੀ ਡਿਊਟੀ ਦੇ ਵਿੱਚ ਸ਼ਾਮਲ ਨਹੀਂ ਆ। ਉਹਨਾਂ ਨੇ ਦੋ ਟੁੱਕ ਇਹ ਗੱਲ ਆਖੀ ਆ। ਅਸਲ ਦੇ ਵਿੱਚ ਜਿਹੜੇ ਠੇਕਾ ਆਧਾਰਿਤ PRTC ਦੇ ਪਨਬੱਸ ਦੇ ਮੁਲਾਜ਼ਮ ਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਰੂਟ ਦੇ ਉੱਤੇ ਤੁਸੀਂ ਸਾਡੀ ਡਿਊਟੀ ਲਾਈ ਆ, ਅਸੀਂ ਸਿਰਫ ਉਹ ਰੂਟ ਦੀ ਡਿਊਟੀ ਪੂਰੀ ਕਰਨੀ ਹੈ, ਅਸੀਂ ਇਸ ਤੋਂ ਇਲਾਵਾ ਫਿਰ ਹੋਰ ਕੁਝ ਨਹੀਂ ਕਰਨਾ ਗਾ। ਉਹ ਕਹਿੰਦੇ ਵੀ ਤੁਸੀਂ ਤਾਂ ਜਦੋਂ ਮਰਜ਼ੀ ਕਹਿ ਦਿੰਦੇ ਆ ਕਿ ਹੁਣ ਭਾਈ ਬੱਸਾਂ ਲੈ ਕੇ ਫਲਾਣੀ ਥਾਂ ਤੇ ਸਰਕਾਰੀ ਰੈਲੀ 'ਚ ਜਾਣਾ, ਫਲਾਣੀ ਥਾਂ ਤੇ ਜਾਣਾ, ਸਾਡੀਆਂ ਭਰਤੀਆਂ ਇਹ ਤੇ ਅਸੀਂ ਜਾਣਾ ਹੀ ਨਹੀਂ ਹੁਣ। ਉਹ ਕਹਿੰਦੇ ਜੀ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਅਸੀਂ ਨਹੀਂ ਜਾਵਾਂਗੇ, ਤੁਸੀਂ ਜੋ ਮਰਜ਼ੀ ਕਹੋ ਤੇ ਅਸੀਂ ਉਹ ਕੰਮ ਕਰਾਂਗੇ ਜਿਹੜਾ ਕੰਮ ਸਾਡੀ ਡਿਊਟੀ ਦੇ ਵਿੱਚ ਸ਼ਾਮਲ ਆ। ਬੰਦੇ ਇਕੱਠੇ ਕਰਨਾ ਤੇ ਰੈਲੀਆਂ ਦੇ ਵਿੱਚ ਬੱਸਾਂ ਲੈ ਕੇ ਜਾਣਾ ਸਾਡੇ ਕੰਮ 'ਚ ਸ਼ਾਮਲ ਨਹੀਂ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਇੱਕ ਬੜਾ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਜੀ, ਕਹਿੰਦੇ ਲੁਧਿਆਣੇ ਦੇ ਵਿੱਚ 2.5 ਲੱਖ ਦੇ ਵਿੱਚ ਮਾਂ ਨੇ ਬੱਚਾ ਵੇਚ ਦਿੱਤਾ ਜੀ, ਕੀ ਹੈ ਪੂਰਾ ਮਾਮਲਾ?
ਹਾਂ ਬਿਲਕੁਲ ਜੀ, ਲੁਧਿਆਣੇ ਦੇ ਵਿੱਚੋਂ ਖਬਰ ਆ। ਹਾਲਾਂਕਿ ਇਹ ਬੱਚਾ ਜਿਹੜਾ ਉਹ ਬਰਾਮਦ ਕਰ ਲਿਆ ਗਿਆ ਤੇ ਇਹ ਬੱਚਾ ਹੁਣ ਦਾਦੇ ਦੇ ਕੋਲ ਆ। ਇਹ ਜੁਲਾਈ ਮਹੀਨੇ ਦੀ ਖਬਰ ਆ ਜੀ। ਜੁਲਾਈ ਮਹੀਨੇ ਦੇ ਵਿੱਚ ਲੁਧਿਆਣੇ ਦੇ ਵਿੱਚ ਇੱਕ ਔਰਤ ਦੀ ਡਿਲੀਵਰੀ ਹੋਈ ਸੀ ਤੇ ਉਹਦੇ ਜਿਹੜਾ ਬੱਚਾ ਸੀ ਤੇ ਉਹਦੇ ਘਰ ਦੇ ਵਿੱਚ ਆ ਕੇ ਇਹ ਗੱਲ ਕਹਿਤੀ ਕਿ ਉਹਦੀ ਤਾਂ ਜੰਮਦੇ ਦੀ ਮੌਤ ਹੋਈ ਸੀ, ਉਹ ਬੱਚਾ ਜਿਉਂਦਾ ਨਹੀਂ, ਉਹਨੇ ਇਹ ਗੱਲ ਕਹੀ ਸੀ। ਉਸ ਔਰਤ ਨੇ ਇਹ ਗੱਲ ਕਹੀ ਸੀ ਕਿ ਭਾਈ ਉਹ ਬੱਚੇ ਦੀ ਤਾਂ ਜੰਮਦੇ ਦੀ ਮੌਤ ਹੋ ਗਈ ਤੇ ਉਹ ਬੱਚੇ ਨੂੰ ਅਸੀਂ ਦਫਨਾ ਆਏ ਹਾਂ। ਇਸ ਔਰਤ ਦਾ ਪਤੀ ਵੀ ਉਦੋਂ ਹਸਪਤਾਲ ਦੇ ਵਿੱਚ ਦਾਖਲ ਸੀ ਹੋਰ 'ਚ, ਤੇ ਘਰੇ ਇਸ ਔਰਤ ਦਾ ਸਹੁਰਾ ਸੀ ਤੇ ਇਸ ਔਰਤ ਨੇ ਬੱਚਾ ਵੇਚ ਕੇ ਤੇ ਆਪਦੇ ਪਤੀ ਦੇ ਕੋਲੇ ਵੀ ਜਾ ਕੇ ਇਹ ਗੱਲ ਕਹੀ, ਕਹਿੰਦੀ ਜੀ ਉਹਦੀ ਤਾਂ ਬੱਚੇ ਦੀ ਆਪਣੇ ਦੀ ਮੌਤ ਹੋ ਗਈ ਆ। ਚਲੋ ਕੁਛ ਦਿਨਾਂ ਬਾਅਦ ਪਤੀ ਦੀ ਵੀ ਮੌਤ ਹੋ ਗਈ। ਮਤਲਬ ਪੜਤਾਲ ਕਰਨ ਵਾਲਾ, ਨਿਰਖ ਪਰਖ ਕਰਨ ਵਾਲਾ ਕੋਈ ਰਿਹਾ ਨਹੀਂ। ਉਹ ਨਾ ਫਿਰ ਇਸ ਔਰਤ ਦੇ WhatsApp ਨੰਬਰਾਂ ਦੇ ਉੱਤੇ ਜਿਹੜੇ ਵੌਇਸ ਮੈਸੇਜ ਹੁੰਦੇ ਆ, ਉਹ ਕਿਤੇ ਸਹੁਰੇ ਨੇ ਸੁਣ ਲਏ ਜਾਂ ਉਹਨੂੰ ਪਤਾ ਲੱਗ ਗਿਆ ਕਿਸੇ ਰੂਪ ਦੇ ਵਿੱਚ ਵੀ ਭਾਈ ਇਹਦੀ ਤਾਂ ਕਿਸੇ ਨਾਲ ਗੱਲਬਾਤ ਹੋਈ ਵੀ ਬੱਚਾ ਭਾਈ ਤੁਸੀਂ ਲੈ ਲਓ, ਇੰਨੇ ਪੈਸੇ ਲਵਾਂਗੇ, ਐਂ ਹੋਊਗਾ ਹੋਊਗਾ। ਉਹਨੇ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ। ਪੁਲਿਸ ਨੇ ਜਦੋਂ ਚੂੜੀ ਟਾਈਟ ਕੀਤੀ ਤੇ ਫਿਰ ਜਿਹੜੇ ਬੰਦਿਆਂ ਨੇ ਖਰੀਦਿਆ ਸੀ ਬੱਚਾ, ਉਹ ਕੱਲ੍ਹ ਆ ਕੇ ਵਾਪਸ ਕਰ ਗਏ ਆ। ਮਤਲਬ ਇਹ ਆ ਕਿ 2.5 ਲੱਖ ਰੁਪਏ ਦੇ ਵਿੱਚ ਔਰਤ ਨੇ ਮਮਤਾ ਵੇਚਤੀ। ਆਪਾਂ ਇਹ ਗੱਲ ਕਹਿੰਦੇ ਹੁੰਦੇ ਕਿ ਮਾਵਾਂ ਤਾਂ ਐਂ ਵੀ ਕਰਦੀਆਂ, ਨਵੇਂ ਦੌਰ ਦੇ ਵਿੱਚ ਕੁਝ ਮਾਵਾਂ ਆਹ ਕੁਝ ਵੀ ਕਰਦੀਆਂ। ਸੋ ਇਹ ਬੜੀ ਹੈਰਾਨੀ ਵਾਲੀ ਗੱਲ ਆ ਵੀ ਆਹ ਕੁਝ ਵੀ ਹੁੰਦਾ Punjab ਦੇ ਵਿੱਚ ਕਈ ਥਾਵਾਂ ਤੇ।
ਜੀ ਬਿਲਕੁਲ, ਪਤਾ ਹੀ ਨਹੀਂ ਟਹਿਣਾ ਸਾਹਿਬ ਕੀ ਕੀ ਵਾਪਰੀ ਜਾਂਦਾ ਹੈ। ਖੈਰ, ਕਹਿੰਦੇ ਫਲਿੱਪਕਾਰਟ ਦੇ ਟਰੱਕ ਚੋਂ 1 ਕਰੋੜ ਤੋਂ ਵੱਧ ਦੇ ਪਾਰਸਲ ਜਿਹੜੇ ਉਹ ਵੀ ਚੋਰੀ ਹੋ ਗਏ ਨੇ ਜੀ, ਇਹ ਮਾਮਲਾ ਕੀ ਹੈ?
ਦੇਖੋ, ਜਿਹੜੀ ਫਲਿੱਪਕਾਰਟ ਕੰਪਨੀ ਹੈ ਨਾ, ਉਹ Bharat ਦੀ ਉਵੇਂ ਹੀ ਹੈ ਕੰਪਨੀ ਆਨਲਾਈਨ ਖਰੀਦਦਾਰੀ ਵਾਲੀ, ਜਿਵੇਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਐਮਾਜ਼ੋਨ ਆ, Bharat ਦੇ ਵਿੱਚ ਹੋਰ ਵੀ ਕਈ ਕੰਪਨੀਆਂ ਹੈਗੀਆਂ, ਪਰ ਫਲਿੱਪਕਾਰਟ ਉਹਨਾਂ ਦੇ ਵਿੱਚੋਂ ਖਾਸੀ ਮਸ਼ਹੂਰ ਆ। ਇਹਦਾ ਗਡਾਊਨ ਹੈਗਾ ਜੀ ਖੰਨੇ ਦੇ ਵਿੱਚ ਬਣਿਆ, ਇਧਰ Punjab ਦੇ ਵਿੱਚ ਖੰਨੇ 'ਚ। ਤੇ ਮੁੰਬਈ ਦੇ ਭਵਿੰਡ ਖੇਤਰ ਤੋਂ 11,600 ਤੇ ਕੁਝ ਪਾਰਸਲ ਲੈ ਕੇ ਇੱਕ ਟਰੱਕ ਰਵਾਨਾ ਹੁੰਦਾ। ਉਹਦਾ ਡਰਾਈਵਰ ਆ ਨਾਸਰ ਤੇ ਨਾਂ ਹੈਗਾ ਚੇਤ ਨਾਂ ਦਾ ਇੱਕ ਬੰਦਾ ਇੱਕ ਹੋਰ ਨਾਲ ਆ। ਇਹ ਜਿਹੜਾ ਨਾਸਰ ਆ, ਇਹ ਡਰਾਈਵਰ ਕੰਪਨੀ ਨੇ 10 ਦਿਨ ਪਹਿਲਾਂ ਹੀ ਭਰਤੀ ਕੀਤਾ। ਲਓ ਜੀ, ਇਸ ਬੰਦੇ ਦੇ ਮਨ ਦੇ ਵਿੱਚ ਜਾਂ ਨਾਲ ਦੇ ਬੰਦੇ ਦੇ ਮਨ ਦੇ ਵਿੱਚ ਹੇਰਾਫੇਰੀ ਆਈ, ਇਹਨਾਂ ਨੇ 225 ਤੋਂ ਵੱਧ ਪਾਰਸਲ ਰਾਹ ਦੇ ਵਿੱਚ ਗੇੜੀ ਕਰ ਲਿਆ।
ਲਓ ਜੀ, ਆ ਕੇ ਇਹਨੇ ਇੱਥੇ ਖੰਨੇ ਦੇ ਵਿੱਚ ਤੇ ਟਰੱਕ ਆ ਜਿਹੜਾ ਉਹ ਗੋਡਾਊਨ ਦੇ ਵਿੱਚ ਲਾਤਾ ਤੇ ਉੱਥੋਂ ਚੇਤ ਤੇ ਨਾਸਰ ਦੋਵੇਂ ਫਰਾਰ ਹੋ ਗਏ ਆ। ਲਓ ਜੀ, ਹੁਣ ਜਦੋਂ ਉੱਥੇ ਪਾਰਸਲਾਂ ਦੀ ਗਿਣਤੀ ਮਿਣਤੀ ਹੋਈ ਆ ਤੇ ਉਹ ਵਿੱਚੋਂ ਘੱਟ ਨਿਕਲੇ ਆ ਤੇ ਪਤਾ ਲੱਗਾ ਵੀ 225 ਤਾਂ ਇਹਦੇ ਵਿੱਚ ਆਈਫੋਨ ਹੀ ਆ, ਹੋਰ ਵੀ ਕਈ ਮਹਿੰਗੇ ਫੋਨ ਤੇ ਹੋਰ ਸਮਾਨ ਆ। 1 ਕਰੋੜ ਤੇ 16-17 ਲੱਖ ਰੁਪਈਏ ਦੀ ਗੇੜੀ ਕਰ ਗਿਆ ਇਹ ਤੇ ਹੁਣ ਪੁਲਿਸ ਨੇ ਪਰਚਾ ਦਰਜ ਕੀਤਾ। ਮਤਲਬ ਕਹਿਣ ਦਾ ਇਹ ਹੈ ਜੀ, ਇਸ ਖਬਰ ਤੋਂ ਭਾਵ ਇਹ ਆ ਵੀ ਜਿਹੜੇ ਚੋਰ ਆ, ਜਿਹੜੇ ਠੱਗ ਆ, ਜਿਹੜੇ ਇਹੋ ਜਿਹੇ ਲੋਕ ਆ, ਉਹ ਕਿਤੇ ਵੀ ਆ। ਆਪਾਂ ਆਮ ਤੌਰ ਦੇ ਉੱਤੇ ਕਹਿ ਦਿੰਦੇ ਹੁੰਦੇ ਵੀ ਭਾਈ ਜਿਹੜੀ ਆਨਲਾਈਨ ਕੰਪਨੀ ਤੋਂ ਸਮਾਨ ਮੰਗਾਇਆ ਉਹ ਮੇਰੇ ਹਾਲੇ ਤੱਕ ਆਇਆ ਨਹੀਂ। ਇਹ ਪਤਾ ਕੋਈ ਨਹੀਂ ਰਾਹ ਦੇ ਵਿੱਚ ਕੋਈ ਇਹੋ ਜਿਹਾ ਮਿਲ ਗਿਆ ਹੋਵੇ ਤੇ ਉਹ ਕੰਪਨੀ ਨੂੰ ਰਗੜਾ ਲਾ ਗਿਆ ਹੋਵੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਪਾਸੇ ਤਾਂ ਗੱਲਾਂ ਚੱਲਦੀਆਂ ਨੇ ਕਿ ਨਸ਼ਿਆਂ ਵਿਰੁੱਧ ਯੁੱਧ ਚੱਲ ਰਹੇ ਨੇ ਤੇ ਆਹ ਹੋ ਰਿਹਾ ਜੀ, ਉਹ ਹੋ ਰਿਹਾ ਜੀ, ਦੂਸਰੇ ਪਾਸੇ ਜਿਹੜੀ ਖਬਰ ਆਈ ਉਹਨੇ ਚਿੰਤਾ ਵਧਾਤੀ, ਕਹਿੰਦੇ ਸਕੂਲੀ ਬੱਚਿਆਂ ਨੂੰ ਵਰਤਣਾ ਸ਼ੁਰੂ ਕਰਤਾ ਇਹਨਾਂ ਨੇ।
ਬਿਲਕੁਲ ਜੀ ਬਿਲਕੁਲ, ਫਿਰੋਜ਼ਪੁਰ ਦੇ ਵਿੱਚ ਇੱਕ ਪਿੰਡ ਆ ਗੱਟੀ ਰਾਜੋਕੇ, ਇਹ ਉੱਥੋਂ ਖਬਰ ਆਈ ਹੈ ਜੀ। ਇਹ ਬੜੀ ਮਹੱਤਵਪੂਰਨ ਖਬਰ ਆ ਵੀ ਉੱਥੋਂ ਕਿਹੋ ਜਿਹੀ ਜਾਣਕਾਰੀ ਨਿਕਲ ਕੇ ਆਈ ਆ, ਕਿਉਂਕਿ ਇਹ ਪੁਲਿਸ ਨੇ ਗੱਲ ਕਹੀ ਆ ਕਿ ਨਸ਼ਾ ਤਸਕਰਾਂ ਨੇ ਹੁਣ Punjab ਦੇ ਬੱਚਿਆਂ ਨੂੰ ਵਰਤਣਾ ਸ਼ੁਰੂ ਕਰਤਾ। ਪੁਲਿਸ ਦੇ ਕਹਿਣ ਦੇ ਮੁਤਾਬਕ ਇੱਥੇ ਨਾ 12ਵੀਂ ਕਲਾਸ ਦਾ ਇੱਕ ਬੱਚਾ, ਉਸ ਬੱਚੇ ਦੇ ਬਾਰੇ ਖਬਰ ਆਈ ਆ ਵੀ ਇਹਦੇ ਬੈਗ ਦੇ ਵਿੱਚੋਂ, ਇਹਦੇ ਬਸਤੇ ਦੇ ਵਿੱਚੋਂ ਤੇ ਇਹ ਕੁਛ ਮਿਲਿਆ ਜੀ ਜਿਹੜਾ ਕਿ ਨਹੀਂ ਸੀ ਮਿਲਣਾ ਚਾਹੀਦਾ। ਇਹਦੇ ਕੋਲੋਂ ਇੱਕ ਦੇਸੀ ਕੱਟਾ ਮਿਲਿਆ ਇਹਦੇ ਬੈਗ ਦੇ ਵਿੱਚੋਂ ਤੇ ਪੁਲਿਸ ਨੇ ਇਹਨੂੰ ਬਰਾਮਦ ਕਰ ਲਿਆ। ਤੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਜੀ ਕਿ ਇਹਨੂੰ ਇਹ ਗੱਲ ਕਹੀ ਗਈ ਸੀ ਵੀ ਭਾਈ ਤੈਨੂੰ 5000 ਰੁਪਇਆ ਦੇ ਦਿਆਂਗੇ, ਤੂੰ ਇਹਨੂੰ ਕੁਛ ਕੁ ਦੇਰ ਲਈ ਸੰਭਾਲ ਕੇ ਰੱਖ। ਤੇ ਪੁਲਿਸ ਨੇ ਗੱਲ ਕਹੀ ਹੈ ਕਿ ਨਸ਼ਾ ਤਸਕਰਾਂ ਦੇ ਵੱਲੋਂ ਹੁਣ ਇਹਨਾਂ ਲੋਕਾਂ ਨੂੰ, ਇਹਨਾਂ ਬੱਚਿਆਂ ਨੂੰ ਵਰਤਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। ਸੋ ਬੜੀ ਦੁੱਖ ਦੀ ਗੱਲ ਹੈ ਤੇ ਬੜੀ ਹੈਰਾਨੀ ਵਾਲੀ ਵੀ ਗੱਲ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਕਿਸਾਨਾਂ ਦੀ, ਕੀ ਹਾਲ ਚਾਲ ਹੈ, ਝੋਨੇ ਦੀ ਫਸਲ ਕਿਵੇਂ ਹੈ ਜੀ?
ਦੇਖੋ, ਝੋਨੇ ਦੀ ਫਸਲ ਆ ਜਿਹੜੀ ਜੀ ਇਸ ਵੇਲੇ ਠੀਕ ਹੈ ਕਿ ਝੋਨੇ ਦਾ ਉਤਪਾਦਨ ਬਹੁਤ ਘਟਿਆ। ਉਹਦਾ ਕਾਰਨ ਵੀ ਪਹਿਲਾਂ ਤਾਂ ਆਪਾਂ ਜਾਣਦੇ ਹਾਂ ਵੀ ਇੱਥੇ ਹੜ੍ਹ ਆ ਗਏ, ਫਿਰ ਉਸ ਤੋਂ ਬਾਅਦ ਆ ਝੋਨਾ ਭਿੱਜ ਵੀ ਗਿਆ। ਸੋ ਐਤਕੀ ਫਸਲ ਬਰਬਾਦ ਬਹੁਤ ਹੋਈ ਆ। ਸੋ ਨੁਕਸਾਨ ਤਾਂ ਐਤਕੀ ਬਹੁਤ ਹੋਇਆ, ਪਰ ਝੋਨਾ ਇਸ ਵੇਲੇ ਮੰਡੀਆਂ ਦੇ ਵਿੱਚ ਆ। ਆਹ 2 ਦਿਨ ਪਹਿਲਾਂ ਜਿਹੜਾ Punjab ਦੇ ਵਿੱਚ ਮੀਂਹ ਪਿਆ, ਉਹਦੇ ਕਰਕੇ ਵੀ ਖਾਸਾ ਨੁਕਸਾਨ ਹੋਇਆ, ਕਿਉਂਕਿ ਝੋਨਾ ਮੰਡੀਆਂ ਦੇ ਵਿੱਚ ਭਿੱਜ ਗਿਆ, ਖੇਤਾਂ ਦੇ ਵਿੱਚ ਖੜਾ ਭਿੱਜ ਗਿਆ। ਕਈ ਥਾਵਾਂ ਦੇ ਉੱਤੇ ਮੀਂਹ ਦੇ ਨਾਲ ਹਨੇਰੀ ਵੀ ਆਈ ਆ ਤੇ ਜਿਹਦੇ ਕਰਕੇ ਉੱਥੇ ਵੀ ਝੋਨੇ ਦਾ ਬੜਾ ਨੁਕਸਾਨ ਹੋ ਗਿਆ, ਝੋਨਾ ਵਿਛ ਗਿਆ। ਸੋ ਆਹ ਜਾਣਕਾਰੀਆਂ ਆਈਆਂ। ਸੋ ਬਾਕੀ ਗੱਲ ਇਹ ਜੀ ਕੁਦਰਤ ਦੀ ਕਹਿ ਲਈਏ ਵੀ ਕਰੋਪੀ ਕਹਿ ਲਈਏ ਜਾਂ ਕਿਸਾਨ ਦੇ ਨਾਲ ਕੋਈ ਜ਼ਿਆਦਤੀ ਕਹਿ ਲਈਏ ਵੀ ਐਤਕੀ ਬੜਾ ਕੁਝ ਹੋ ਗਿਆ ਤੇ ਕਿਸਾਨੀ ਐਤਕੀ ਬਹੁਤ ਝੰਬੀ ਗਈ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਵੀ ਹਾਲ ਮਾੜਾ ਹੀ ਹੈ ਜੀ। ਇੱਕ ਪਾਸੇ ਤਾਂ ਇਹ ਦੁਖਦਾਇਕ ਖਬਰਾਂ ਜਿਹੜੀਆਂ ਆ ਰਹੀਆਂ ਨੇ ਉਹ ਝੰਜੋੜ ਰਹੀਆਂ ਨੇ, ਦੂਸਰੇ ਬੰਨੇ ਇਸ ਵੇਲੇ ਜੇ ਵਿੱਤੀ ਤੌਰ ਤੇ ਵੇਖੀਏ ਤਾਂ ਤਾਂ ਵੀ ਕੋਈ ਫਾਇਦਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਜੀ।
ਬਿਲਕੁਲ ਜੀ, ਤੁਹਾਡੀ ਗੱਲ ਸਹੀ ਆ। ਦੇਖੋ, ਜਦੋਂ ਬੰਦਾ ਅੰਦਰੋਂ ਖੁਸ਼ ਹੋਵੇ ਨਾ, ਉਹਦਾ ਗਾਣੇ ਸੁਣਨ ਨੂੰ, ਉਹਦਾ ਫਿਲਮਾਂ ਦੇਖਣ ਨੂੰ ਫੇਰ ਮਨ ਕਰਦਾ। ਉਦੋਂ ਤਾਂ ਕਿਸੇ ਦਾ ਚਿੱਤ ਵੀ ਨਹੀਂ ਕਰਦਾ ਗਾ। ਅਗਲਾ ਕਹਿੰਦਾ ਯਾਰ ਮੈਂ ਫਿਲਮਾਂ ਥੋੜ੍ਹੀ ਦੇਖਣੀਆਂ ਏਦਾਂ, ਜੋ ਇਸ ਵੇਲੇ ਹੋ ਰਿਹਾ। ਉਹ ਬੰਦਾ ਕਹਿੰਦਾ ਯਾਰ ਕਿ ਉਹਦੇ ਵੱਲ ਦੇਖੀਏ ਪਹਿਲਾਂ। ਸੋ Punjab ਦੇ ਵਿੱਚ ਨਾ ਤਾਂ ਕੋਈ ਫਿਲਮ ਚੱਲ ਰਹੀ ਆ, ਅੱਜ ਮੇਰਾ ਖਿਆਲ ਆ ਵੀ ਅੱਜ ਫਿਲਮ ਰਿਲੀਜ਼ ਹੋਣੀ ਆ ਸੂਹੇ ਵੇ ਚੀਰੇ ਵਾਲਿਆ, ਇਹਦਾ ਵੀ ਕੋਈ ਜ਼ਿਕਰ ਨਹੀਂ ਆ। ਇਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਆਈਆਂ ਆ, ਨਿੱਕਾ ਜੈਲਦਾਰ ਭਾਗ ਚੌਥਾ, ਇਹਦਾ ਵੀ ਕੋਈ ਜ਼ਿਕਰ ਨਹੀਂ ਆ। ਜਿੰਨੀਆਂ ਵੀ ਫਿਲਮਾਂ ਇਸ ਸਾਲ ਦੇ ਵਿੱਚ ਆਈਆਂ, ਉਹਦੇ ਵਿੱਚੋਂ ਕੋਈ ਨਹੀਂ ਜਿਹੜੀ ਚੱਲੀ ਹੋਵੇ, ਜਿਹੜੀ ਹਿੱਟ ਹੋਈ ਹੋਵੇ। ਸੋ ਆਉਂਦੇ ਦਿਨਾਂ ਦੇ ਵਿੱਚ ਗੋਡੇ ਗੋਡੇ ਚਾਅ ਤੇ ਕਈ ਹੋਰ ਫਿਲਮਾਂ ਆਉਣੀਆਂ, ਸੋ ਉਹ ਫਿਲਮਾਂ ਚੱਲਦੀਆਂ ਨਹੀਂ ਚੱਲਦੀਆਂ ਸਮਾਂ ਦੱਸੂਗਾ। ਪਰ Punjabi ਕਲਾ ਖੇਤਰ ਦੇ ਲਈ ਇਹ ਵਰ੍ਹਾ ਭਾਗਾਂ ਭਰਿਆ ਨਹੀਂ, ਇਹ ਬੜੀਆਂ ਸਮੱਸਿਆਵਾਂ ਵਾਲਾ ਰਿਹਾ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਜਿਹੜਾ ਜੀ ਠੀਕ ਹੈ। Punjab ਦੇ ਵਿੱਚ ਮੌਸਮ 'ਚ ਕਾਫੀ ਤਬਦੀਲੀ ਆਈ ਹੈ। ਕੱਲ੍ਹ ਤਾਂ ਮੀਂਹ ਕਣੀ ਨਹੀਂ ਸੀ, ਪਰ ਆਉਂਦੇ 48 ਘੰਟਿਆਂ ਦੇ ਵਿੱਚ ਮੌਸਮ ਵਿਭਾਗ ਕਹਿੰਦਾ ਵੀ ਕਈ ਥਾਵਾਂ ਤੇ ਮੀਂਹ ਕਣੀ ਦੀ ਸੰਭਾਵਨਾ ਹੈਗੀ ਆ। ਬਾਕੀ ਦੇਖੋ ਕੀ ਬਣਦਾ, ਪਰ Punjab ਦੇ ਵਿੱਚ ਮੌਸਮ ਕਾਫੀ ਬਦਲ ਗਿਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।